ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਬਹਿਰੀਨ ਦੇ ਵਿੱਚ ਖੜ੍ਹੇ ਹਾਂ ਤੇ ਅੱਜ ਬਹਿਰੀਨ ਚੋਂ ਨਿਕਲ ਕੇ ਸਾਊਦੀ ਅਰਬ ਦਾਖਲ ਹੋਵਾਂਗੇ, ਅਗਲੇ ਰਾਹਾਂ ਤੇ ਪਵਾਂਗੇ। ਤਿੰਨ ਕੁ ਦਿਨ ਆਪਾਂ ਦੇਸ਼ ਬਹਿਰੀਨ ਦੇ ਵਿੱਚ ਰਹੇ ਹਾਂ। ਸੋਹਣਾ ਦੇਸ਼ ਆ, ਬਹੁਤ ਸਾਰੇ ਮਿੱਤਰ ਬੇਲੀ ਮਿਲੇ ਆ ਤੇ ਜਿਹੜੇ ਮਿੱਤਰ ਬੇਲੀ ਮਿਲੇ ਆ, ਹੁਣ ਵੀ ਕਈ ਜਣੇ ਬੈਠੇ ਇੱਥੇ, ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ। ਉਹਨਾਂ ਦੇ ਵਿੱਚੋਂ ਹੀ ਇਹ ਮਿੱਤਰ ਬੇਲੀ ਆਪਣੇ ਦੀਪਿਕਾ ਤੇ ਇਧਰ ਵੀਰ ਹੋਣੀ ਆ ਦੂਜੇ। ਦੀਪਿਕਾ ਜੀ ਆਇਆਂ ਨੂੰ।
ਜੀ।
ਜਦੋਂ ਅਸੀਂ ਲੇਹ ਲਦਾਖ ਦਾ ਸਫ਼ਰ ਸ਼ੁਰੂ ਕੀਤਾ ਸੀ ਤਾਂ ਸਾਨੂੰ ਬਹੁਤ ਸਾਰੇ ਮਿੱਤਰ ਦੇਖਣ ਲੱਗੇ ਸੀਗੇ। ਅਸੀਂ ਉਹਨਾਂ ਸਾਰਿਆਂ ਦੇ ਸ਼ੁਕਰਗੁਜ਼ਾਰ ਹੁੰਦੇ ਹਾਂ, ਸਾਨੂੰ ਜਾਣਦੇ ਆ, ਸਾਨੂੰ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ ਪੈਂਦੀ। ਬਾਈ ਹੁਣਾਂ ਦਾ ਪਿੰਡ ਦੁੱਗਰੀ, ਠੀਕ ਹੈ ਜੀ?
ਬਿਲਕੁਲ ਠੀਕ, ਬਿਲਕੁਲ ਠੀਕ ਠਾਕ ਜੀ।
ਠੀਕ ਠਾਕ ਹੋ? ਮੋਟਾ ਜਿਹਾ ਦੱਸਿਓ ਆਪਣੇ ਕੰਮ ਬਾਰੇ, ਤੁਹਾਡਾ ਇੰਟਰਸਟਿੰਗ ਸੀ ਵਿਸ਼ਾ।
ਮੈਨੂੰ ਜੀ ਪਹਿਲਾਂ ਤਾਂ ਬਹੁਤ ਬਹੁਤ ਚੰਗਾ ਲੱਗਿਆ Ghudda ਵੀਰ ਬਾਈ, ਕਦੀ ਸੋਚਿਆ ਨਹੀਂ ਸੀ ਕਿ ਬਹਿਰੀਨ ਆਉਣਗੇ ਤੇ ਬਹੁਤ ਬਹੁਤ ਦਿਲ ਦੀ ਰੀਝ ਸੀ ਇਹਨਾਂ ਨੂੰ ਮਿਲਣ ਦੀ। ਫਾਈਨਲੀ ਰੱਬ ਨੇ ਨੇੜੇ ਹੋ ਕੇ ਸੁਣ ਲਈ ਤੇ ਅੱਜ ਬਾਈ ਮੇਰੇ ਨਾਲ ਹੈ। ਬਹੁਤ ਚੰਗਾ ਲੱਗਿਆ ਮਿਲ ਕੇ, ਇਦਾਂ ਲੱਗਦਾ ਕਿ ਜਿਵੇਂ ਸੁਪਨਾ ਪੂਰਾ ਹੋ ਗਿਆ ਹੋਵੇ।
ਉਹ ਨਹੀਂ, ਤੁਸੀਂ ਉਹ ਦੱਸੋ ਅਸਲ ਦੇ ਵਿੱਚ ਕੀ ਹੋਇਆ। ਕੱਲ ਅਸੀਂ ਮਿਲੇ ਸੀਗੇ ਇਹਨੂੰ ਦੀਪਿਕਾ ਨੂੰ, ਗੁੱਡੀ ਨੂੰ, ਤੇ ਦੀਪਿਕਾ ਨੇ ਸਾਨੂੰ ਦੱਸਿਆ ਵੀ ਨਹੀਂ, ਖੈਰ ਮੈਨੂੰ ਪਤਾ। ਤੇ ਅੱਜ ਬਾਈ ਹੋਣੀ ਬੈਠੇ ਰਹੇ ਅਸੀਂ ਡੇਢ ਘੰਟਾ ਇਕੱਠੇ ਉਹਦੇ ਅੰਦਰ ਗੱਲਾਂ ਬਾਤਾਂ ਕਰਦੇ ਰਹੇ। ਫਿਰ ਕਹਿੰਦੇ ਆਜੋ ਤੁਹਾਨੂੰ ਗੱਡੀ 'ਚ ਮਿਲਾਉਣਾ ਕਿਸੇ ਨਾਲ, ਤੇ ਮਿਲਾਇਆ ਕਿਹਦੇ ਨਾਲ? ਠੀਕ ਆ ਜੀ, ਆਇਆਂ ਨੂੰ ਬਾਈ ਤੁਹਾਡਾ ਦੋਵਾਂ ਦਾ। ਵਿਆਹ ਕਦੋਂ ਕਰਾ ਰਹੇ ਹੋ?
ਇਸੇ ਸਾਲ।
ਇਸੇ ਸਾਲ ਦੋ ਹਜ਼ਾਰ ਚੌਵੀ
ਹਾਂਜੀ, ਇੰਗੇਜਮੈਂਟ ਸਾਡੀ ਦਸੰਬਰ 'ਚ ਹੋਈ ਹੈ ਤੇ ਇਸੇ ਸਾਲ ਵਿਆਹ ਵੀ ਹੈਗਾ।
ਜੀ।
ਤੇ ਦੱਸੋ ਕੁਝ ਆਪਣੇ ਬਾਰੇ। ਇਹ ਬਹੁਤ ਥੋੜੇ ਥੋੜੇ ਸ਼ਾਈ ਨੇ, ਤੁਸੀਂ ਦੇਖਿਆ ਹੀ ਹੋਣਾ ਕੱਲ ਦੇ ਵਲੌਗ ਦੇ ਵਿੱਚ।
ਹਾਂਜੀ।
ਤੇ ਸਾਨੂੰ ਇੱਥੇ ਦਸ ਸਾਲ ਹੋ ਗਏ ਆ, ਇੱਥੇ ਹੀ ਕੰਮ ਕਰਦੇ ਹਾਂ ਅਸੀਂ।
ਠੀਕ ਹੈ ਵੀਰੇ,
ਚੰਗੇ ਡੈਜ਼ਿਗਨੇਸ਼ਨ ਤੇ ਹੈਗੇ ਨੇ ਦੀਪਿਕਾ ਜੀ ਵੀ, ਇਹ ਸਟੋਰ ਮੈਨੇਜਰ ਨੇ ਤੇ ਮੈਂ ਵੀ ਆਪਰੇਸ਼ਨਸ ਮੈਨੇਜਰ ਹਾਂ। ਤੇ ਚੰਗੀ ਜਗ੍ਹਾ ਹੈਗੀ ਹੈ, ਜੋ ਵੀ
ਰੱਬ ਦੀ ਮਿਹਰ ਆ।
ਸੋਹਣਾ ਸੋਹਣਾ ਦੇਸ਼।
ਸੋਹਣਾ ਸੋਹਣਾ ਦੇਸ਼ ਹੈ, ਕਾਫੀ ਲਿਬਰਲ ਹੈਗਾ, ਲੋਕੀ ਚੰਗੇ ਨੇ। ਤੇ ਬਸ ਦੇਸ਼ ਦੀ ਤਾਂ ਕੀ ਸਿਫਤ ਕਰਨੀ ਹੈ, ਬਾਈ ਦੀ ਸਿਫਤ ਕਰਨੀ ਬਣਦੀ ਹੈ।
ਨਹੀਂ
ਬਾਈ ਬਾਈ ਜੋ ਜੋ ਕੰਮ ਕਰਨੇ, ਇਹ ਯੂਥ ਆਈਕਨ ਨੇ ਅੱਜ ਦੇ ਟਾਈਮ ਦੇ।
ਉਹ ਨਹੀਂ ਨਹੀਂ ਨਹੀਂ, ਇਹ ਧੰਨਵਾਦ ਤੁਹਾਡਾ ਵੀਰੇ, ਪਰ ਸਾਨੂੰ ਸੰਗ ਲੱਗਣ ਲੱਗ ਜਾਂਦੀ ਆ।
ਨਹੀਂ ਨਹੀਂ, ਜੋ ਗੱਲ ਹੈ ਉਹ ਹੈ, ਨਹੀਂ ਜੋ ਹੈ, ਨਹੀਂ ਨਹੀਂ ਸੰਗੋ ਨਾ, ਜੋ ਸੱਚਾਈ ਹੈ ਸੱਚਾਈ ਹੈ।
ਚਲੋ ਧੰਨਵਾਦ ਤੁਹਾਡਾ ਦੋਵਾਂ ਦਾ, ਬਹੁਤ ਪਿਆਰੇ ਹੋ ਤੁਸੀਂ ਬਾਈ, ਜੀ ਆਇਆਂ ਨੂੰ। ਧੰਨਵਾਦ ਦੀਪਿਕਾ ਭੈਣੇ, ਧੰਨਵਾਦ ਵੀਰੇ,
Thank you.
ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਾਰੇ ਬੇਲੀ ਖੜ ਜਾਓ, ਆ ਜਾਓ ਵੀਰੇ, ਆ ਜਾਓ, ਆ ਜਾ ਵੀਰੇ, ਆ ਜਾ। ਬਹਿਰੀਨ ਦੇ ਕਿਤੇ ਵੀ ਜਾਂਦੇ ਆਪਾਂ, ਜਿੱਥੇ ਵੀ ਆਪਣੇ ਬੰਦੇ ਰਹਿੰਦੇ ਆ, ਉਹ ਬਹੁਤ ਚਾਅ ਨਾਲ, ਪਿਆਰ ਨਾਲ, ਸਤਿਕਾਰ ਨਾਲ ਮਿਲਦੇ ਆ। ਇਹ ਬਾਈ ਹੁਣੀ ਇੱਥੇ ਸਿਕਿਉਰਿਟੀ ਕੰਪਨੀ 'ਚ ਕੰਮ ਕਰਦੇ ਆ, ਪੱਚੀ ਕੁ ਸਾਲ ਦੀ ਉਮਰ ਬਾਈ ਹੁਣਾਂ ਦੀ। ਤੁਹਾਡਾ ਪਿੰਡ ਕਿਹੜਾ ਦੱਸਿਆ ਸੀ?
ਪਿੰਡ ਬਾਈ ਰਾਮਨਗਰ ਆਦਮਪੁਰ।
ਆਦਮਪੁਰ, ਜਲੰਧਰ ਜ਼ਿਲ੍ਹਾ।
ਹਾਂਜੀ, ਜ਼ਿਲ੍ਹਾ ਜਲੰਧਰ।
ਠੀਕ ਆ ਵੀਰੇ।
ਹਾਂਜੀ।
ਆਪਾਂ ਬਾਈ ਜੀ
ਮੇਰਾ ਪਿੰਡ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਜੀ ਅਤੇ ਸ਼ਹਿਰ ਹੈਗਾ ਆਪਣਾ ਗੜ੍ਹਦੀਵਾਲਾ। ਮੈਂ ਇੱਥੇ ਘੁੰਮ ਰਿਹਾ ਦਸ ਸਾਲ ਤੋਂ ਹੈਗਾ ਜੀ ਗਲਫ ਦੇ ਵਿੱਚ ਬਾਹਰ।
ਤੁਸੀਂ ਟਰੱਕ ਡਰਾਈਵਰ ਹੋ?
ਨਹੀਂ, ਮੈਂ ਛੋਟੀ ਗੱਡੀ ਦਾ ਡਰਾਈਵਰ ਹਾਂ ਜੀ, ਪਿਕਅਪ 'ਤੇ ਹਾਂ ਮੈਂ।
ਪਿਕਅਪ।
ਅਤੇ ਨਾਲ ਸੇਲਸਮੈਨ ਦਾ ਕੰਮ ਵੀ ਹੈਗਾ, ਸੇਲਸਮੈਨ ਵੀ ਮੈਂ ਇੱਥੇ ਕਰਦਾ ਹਾਂ।
ਉਹ ਵੱਡਾ ਟਰੱਕ ਕਿਹੜਾ ਲੈ ਕੇ ਆਇਆ?
ਉਹ ਬਾਈ ਆ ਲੈ ਕੇ ਆਇਆ।
ਆ ਕਿੱਥੋਂ ਬਾਈ ਹੁਣੀ?
ਮੈਂ ਭਾਈ ਕਪੂਰਥਲੇ ਤੋਂ ਆ ਤੇ ਪਿੰਡ ਮੇਰਾ ਸੁਰਖਪੁਰ ਦੇ ਨਾਲ ਖੈੜਾ ਬੇਟ ਪਿੰਡ ਆ।
ਠੀਕ ਹੈ ਬਾਈ, ਠੀਕ ਹੈ, ਠੀਕ।
ਹਾਂਜੀ, ਤੇ ਮੈਂ ਰਾਤੀ ਵੀ ਆਇਆ ਤੁਹਾਨੂੰ ਮਿਲਣ, ਛੇਤਰੇ ਆਇਆ, ਖੜਾ ਰਿਹਾ ਫਿਰ ਮੈਂ, ਤੇ ਟ੍ਰੈਫਿਕ ਜ਼ਿਆਦਾ ਸੀ, ਤੁਸੀਂ ਇੱਧਰ ਨਿਕਲ ਗਏ, ਫਿਰ ਮੈਨੂੰ ਵਾ- ਵਾਪਸ ਰਿਟਰਨ ਹੋਣਾ ਪਿਆ।
ਤੁਹਾਨੂੰ ਮੈਂ ਮੈਂ ਕਿਹਾ ਸੀ ਨਾ ਫੋਨ ਕਰਿਓ।
ਮੈਂ ਹਾਂਜੀ, Instagram ਤੇ ਵੀ ਤੁਹਾਡੇ ਨਾਲ ਦੋ ਤਿੰਨ ਵਾਰ ਗੱਲ ਹੋਈ ਆ।
ਨਹੀਂ, ਤੁਸੀਂ ਮੈਨੂੰ ਫੋਨ ਕਿਹਾ ਹੀ ਕਰਿਓ ਵੀ ਆ ਕੇ ਫੋਨ ਕਰਿਓ, ਤੁਸੀਂ ਮੈਨੂੰ ਕਿਹਾ ਸੀਗਾ।
ਅੱਛਾ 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 ਅੱਛਾ, ਠੀਕ ਹੈ,
Instagram ਤੇ। ਹਾਂਜੀ, ਮੈਂ ਤੁਹਾਨੂੰ ਵੈਸੇ ਵੀ ਫੋਨ ਪਹਿਲਾਂ ਵੀ ਕਰਦਾ ਰਿਹਾ ਤੇ ਹਾਂਜੀ।
ਠੀਕ ਹੈ। ਜਸ ਕਮਲ ਬਾਈ, ਆਓ ਟਰੱਕ ਲੈ ਕੇ ਆਇਆ ਬਾਈ ਇਹ, ਮਾੜਾ ਜਿਹਾ ਘੁਮਾਇਓ ਉਧਰ ਨੂੰ ਵੀ। ਜੀ ਆਇਆਂ ਨੂੰ ਬਾਈ, ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਲੇਟ ਤਾਂ ਨਹੀਂ ਹੋਈ ਜਾਂਦੇ ਕੰਮ ਤੋਂ?
ਉਹ ਕੋਈ ਨਹੀਂ, ਤੁਹਾਡੇ ਲਈ
ਇਹ ਛੁੱਟੀ ਆਫ ਹੈ।
ਨਹੀਂ,
ਸਾਲ ਇੱਕ ਹੋ ਗਿਆ ਲੇਟ ਹੀ ਹੋਈ ਜਾਂਦੇ ਆ, ਹੁਣ ਹੋ ਗਏ ਤੇ ਵੇਖ ਕੀ ਹੋਣ ਲੱਗਾ।
ਅੱਜ ਛੁੱਟੀ ਆ ਵੈਸੇ?
ਨਹੀਂ, ਛੁੱਟੀ ਨਹੀਂ ਹੁੰਦੀ ਬਾਈ, ਇੱਕ ਸਾਲ ਇੱਕ ਮਹੀਨਾ ਹੋ ਗਿਆ।
ਸੱਚ ਯਾਰ ਇੱਕ ਗੱਲ ਮੈਨੂੰ ਦੱਸੀ, ਆਹ ਬਾਈ ਹੁਣਾਂ ਨੂੰ ਇੱਕ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਵੀਰੇ ਇਹਨਾਂ ਨੂੰ, ਤੇ ਇਹਨਾਂ ਨੂੰ ਕੰਮ ਤੋਂ ਛੁੱਟੀ ਨਹੀਂ ਮਿਲੀ ਲਗਾਤਾਰ।
ਛੁੱਟੀ ਬਾਈ ਨਹੀਂ ਹੈਗੀ ਛੁੱਟੀ।
ਮੇਰੀ ਭਾਈ ਇਦਾਂ ਹੀ ਆ, ਮੇਰੀ ਸਵੇਰੇ ਚਾਰ ਚਾਰ ਨਹੀਂ, ਮੈਨੂੰ ਸਾਲ ਹੋਇਆ ਵਾ, ਚਾਰ ਵਜੇ ਤੋਂ ਲੈ ਕੇ ਸ਼ਾਮਾਂ ਦੇ ਸੱਤ ਵਜੇ ਤੱਕ ਕੰਟੀਨਿਊ ਡਿਊਟੀ ਆ।
ਤੁਸੀਂ ਚਾਰ ਸਾਲ ਹੋ ਗਏ? ਹਾਂ, ਤੁਹਾਨੂੰ ਸ਼ੁੱਕਰਵਾਰ ਸ਼ਨੀ ਐਤ ਕੋਈ ਛੁੱਟੀ ਨਹੀਂ?
ਨਹੀਂ, ਸ਼ੁੱਕਰਵਾਰ ਕੁਛ ਨਹੀਂ ਗਾ।
ਨਹੀਂ ਅੱਗੇ ਹੁੰਦਾ ਹੈ।
ਇਹਨਾਂ ਦੇਸ਼ਾਂ 'ਚ ਜਿਹੜੇ ਆਪਾਂ ਬਹੁਤ ਕਾਮਯਾਬ ਬੰਦਿਆਂ ਨੂੰ ਮਿਲਦੇ ਹਾਂ, ਉਹਨਾਂ ਕੋਲੇ ਰਹਿੰਦੇ ਹਾਂ, ਉਹ ਸਾਰਿਆਂ ਦੀ ਜਦੋਂ ਆਪਾਂ ਸ਼ੁਰੂਆਤ ਸੁਣਦੇ ਹਾਂ, ਸ਼ੁਰੂਆਤ ਉਹਨਾਂ ਦੀ ਇਵੇਂ ਹੁੰਦੀ ਹੈ ਜਿਵੇਂ ਵੀਰ ਹੁਣੀ ਨਵੇਂ ਆਏ ਇਹ ਮੁਲਕ ਦੇ ਵਿੱਚ। ਚੜ੍ਹਦੀ ਕਲਾ ਬਾਈ, ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ।
ਤੁਹਾਡਾ ਬਹੁਤ ਬਹੁਤ ਬਾਈ
ਜੀ ਆਇਆਂ ਨੂੰ,
ਤੁਹਾਡਾ ਬਾਈ
ਬਹੁਤ
ਤੁਹਾਡਾ ਬਹਿਰੀਨ ਦੇ ਵਿੱਚ
ਤੁਹਾਡਾ ਬਾਈ ਤੁਸੀਂ
ਵਧੀਆ ਲੱਗਾ ਤੁਹਾਨੂੰ
ਮਿਲਣ ਨੂੰ।
ਤੁਸੀਂ ਮਿਲੇ ਜਿਹੜੇ, ਅਸੀਂ ਤਾਂ ਬਸ ਬਹੁਤ ਚਿਰ ਹੋ ਗਿਆ ਤੁਹਾਨੂੰ ਮਿਲਣ ਦੀ, ਮਿਲਣਾ
ਮਿਲ ਕੇ।
ਧੰਨਵਾਦ, ਜੀ ਆਇਆਂ ਨੂੰ ਵੀਰੇ।
ਸੀਗਾ ਬਸ।
ਮਿਲਦੇ ਹਾਂ ਆਪਾਂ ਪੰਜਾਬ ਕਦੇ, ਕਰਦੇ ਹਾਂ ਦਰਸ਼ਨ ਮੇਲੇ ਬਾਈ।
ਜ਼ਰੂਰ।
ਓਕੇ, ਸਤਿ ਸ਼੍ਰੀ ਅਕਾਲ। ਠੀਕ ਹੈ ਜਸ ਕਮਲ ਬਾਈ। ਓਕੇ ਓਕੇ, ਠੀਕ ਆ ਬਾਈ, ਓਕੇ। ਬਹੁਤ ਗੱਡੀ ਖੜੀ ਪਿੱਛੇ ਗੁਰੂਆ,
ਉਹ ਤਾਂ
ਉਹ ਗੱਡੀ ਗੱਡੀ ਖੜੀ ਪਿੱਛੇ ਤੇਰੇ।
ਉਹ ਨਿਕਲ ਜਾਣੀ ਗੱਡੀ ਪਿੱਛੇ ਦੂਰ ਦੂਰ
ਚੰਗਾ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅੱਛਾ ਐਂ ਜੇ
ਉਹ ਮੇਰਾ ਬੰਦਾ ਹੈਗਾ ਇਧਰ ਅੱਗੇ, ਇੱਧਰ ਆਇਆ। ਬੜੇ ਚਿਰ ਦੀ ਉਡੀਕ ਸੀ ਮੈਨੂੰ, ਮੈਂ ਕਿਹਾ ਵੀ ਭਾਈ ਬਹਿਰੀਨ ਕਦੋਂ ਆਉਣਾ ਵਾ। ਤੇ ਚਲੋ ਤੁਹਾਡੇ ਨਾਲ ਤਾਂ ਆਪਾਂ ਵਾਹਵਾ ਚਿਰ ਤੋਂ ਜੁੜੇ ਆ, ਚਲੋ ਮਾਲਕ ਸੁੱਖ ਕੇ ਮੇਲੇ ਹੋ ਗਏ, ਪੰਜਾਬ ਤਾਂ ਹੈ ਨਹੀਂ।
ਲੈ ਬਾਈ ਖਿੱਚਿਓ। ਧੰਨਵਾਦ। ਫੋਨ ਟੇਢਾ ਕਾਹਤੋਂ ਫੜਿਆ ਹੋਇਆ ਬਾਈ ਨੇ?
ਹੁਣ ਮੁੰਡੇ ਚੱਲੇ ਹੀ ਆ ਤੁਹਾਡੇ ਨਾਲ।
ਹੂੰ।
ਨਹੀਂ, ਸਿੱਧੇ ਹੀ ਚੱਲੇ ਆ ਇਹ।
ਦੇਸ਼ ਬਹਿਰੀਨ ਦੇ ਵਿੱਚ ਆਪਾਂ ਨੂੰ ਇਹ ਸਾਰੇ ਵੀਰ ਭਰਾ ਮਿਲਦੇ ਰਹੇ, ਤਿੰਨ ਚਾਰ ਦਿਨ ਇਹਨਾਂ ਸਾਰਿਆਂ ਨਾਲ ਘੁੰਮਦੇ ਘੁਮਾਉਂਦੇ ਰਹੇ। ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਬਾਈਆਂ ਦਾ। ਆਹ ਬਾਈ ਹੁਣੀ ਰਾਇਕੇ ਕਲਾਂ ਤੋਂ, ਮੇਰੇ ਗੁਆਂਢੀ ਪਿੰਡ ਤੋਂ, ਕੱਲ੍ਹ ਵੀ ਮਿਲੇ ਸੀ। ਤੁਹਾਡਾ ਕਿਹੜਾ ਪਿੰਡ ਆ ਬਾਈ ਜੀ?
ਰਾਮੂ ਵਾਲਾ ਨਵਾਂ ਵੀਰੇ,
ਰਾਮੂ ਵਾਲਾ। ਇਹ ਕਿਹੜੇ ਪਾਸੇ ਆ?
ਮੋਗਾ ਏਰੀਆ।
ਮੋਗਾ, ਪੰਜਾਬ ਦੇ ਅੱਡੋ ਅੱਡੀ ਹਿੱਸਿਆਂ ਤੋਂ ਆ। ਇੱਧਰਲੇ ਪਣਗੋਟਾ। ਕਿਆ ਬਾਤ ਆ ਬਾਈ। ਤੁਸੀਂ ਸਾਈਕਲ ਤੇ ਝੂਟਾ ਲਿਆ?
ਨਹੀਂ, ਮੈਂ ਸਾਈਕਲ ਤੇ ਰਹਿਮ ਕੀਤਾ, ਬਖਸ਼ਦਾ ਸਾਈਕਲ।
ਬਖਸ਼ਤਾ ਸਾਈਕਲ ਤੁਹਾਡਾ।
ਨਹੀਂ ਵੈਸੇ ਮੇਰੇ ਖਿਆਲ 'ਚ ਇਹ ਡੇਢ ਕੁਇੰਟਲ ਤੱਕ ਚੱਲ ਜਾਂਦਾ। ਤੁਸੀਂ ਵੱਧ ਤਾਂ ਨਹੀਂ?
ਹੁਣ ਇਹ ਦੱਸਣੀਆਂ ਨਹੀਂ ਚਾਹੀਦੀਆਂ ਗੱਲਾਂ ਕੈਮਰੇ ਤੇ। ਉਹ ਜਾਂ ਸਾਈਕਲ ਦੱਸੂ ਜੇ ਮੈਂ ਉੱਤੇ ਚੜ ਗਿਆ।
ਠੀਕ ਆ ਬਾਈ, ਧੰਨਵਾਦ ਵੀਰੇ ਰਜਿੰਦਰ, ਤੁਹਾਡਾ ਬਹੁਤ ਬਹੁਤ ਪਿਆਰ ਬਾਈ।
ਓਕੇ ਵੀਰੇ, ਜੀ ਆਇਆਂ ਨੂੰ ਜੀ, ਬਹਿਰੀਨ ਜੀ ਆਇਆਂ।
ਇਸ ਵੇਲੇ ਆਪਾਂ ਬਹਿਰੀਨ ਚੋਂ ਨਿਕਲ ਕੇ ਸਾਊਦੀ ਅਰਬ ਵੱਲ ਨੂੰ ਜਾਂਦੇ ਹਾਂ ਤੇ ਇਹ ਸਮੁੰਦਰ ਦੇ ਉੱਤੇ ਲੰਮਾ ਬਣਿਆ ਹੋਇਆ ਪੱਚੀ ਕਿਲੋਮੀਟਰ ਲੰਮਾ ਪੁਲ, ਇਹਨੂੰ ਲੰਘਦੇ ਆ ਤੇ ਸਮੁੰਦਰ ਦੇ ਐਨ ਵਿਚਕਾਰ ਜਾ ਕੇ ਇੱਕ ਹੋਰ ਟਾਪੂ ਬਣ ਜਾਂਦੇ ਆ। ਉਹ ਟਾਪੂ ਸਿਰਫ ਸ਼ੇਖਾਂ ਦੇ ਆ, ਜਿੱਥੇ ਹੋਰ ਕੋਈ ਬੰਦਾ ਜਾ ਆ ਨਹੀਂ ਸਕਦਾ। ਉਹ ਪ੍ਰਾਈਵੇਟ ਪ੍ਰਾਪਰਟੀ ਆ ਜਮਾਂ ਹੀ ਇਹਨਾਂ ਸ਼ੇਖਾਂ ਦੀ। ਤੇ ਇਹ ਪੁਲ ਦੇ ਨਾਲ ਨਾਲ ਕੋਈ ਗੱਡੀ ਰੋਕਣ ਦੀ ਕਿਸੇ ਨੂੰ ਕੋਈ ਪ੍ਰਵਾਨਗੀ ਨਹੀਂ। ਆਹ ਦੂਜੇ ਆ ਮੁਰੰਮਤ ਵਾਲੇ, ਘਾਹ ਘੂਹ ਵੱਢੀ ਜਾਂਦੇ ਸਾਈਡਾਂ ਤੋਂ। ਤੇ ਆਪਾਂ ਨੂੰ ਛੱਡਣ ਜਾ ਰਿਹਾ ਆਪਣਾ ਬਾਈ ਗੁਰਸੇਵਕ ਸਿੰਘ, ਗੁਰਸੇਵਕ ਨਾਲ ਹੀ ਆਏ ਸੀ ਤੇ ਕੁਝ ਦੋ ਬੇਲੀ ਆਪਣੇ ਨਾਲ ਹੋਰ ਨੇ, ਮਨਜਿੰਦਰ ਸਿੰਘ ਤੇ ਬਾਈ ਖਜੂਰਾਂ ਵਾਲਾ ਵੀਰ ਜੰਗੀਆਣੇ ਤੋਂ। ਸੈਂਤੀ ਚਾਲੀ ਸਾਲ ਪੁਰਾਣੀ ਬਣੀ ਹੋਈ ਸੜਕ ਆ ਜਿਹੜੀ ਇਸ ਵੇਲੇ ਆਪਣੇ ਸਾਹਮਣੇ ਆ। ਰਾਤ ਜਿਹੜੇ ਬਾਈ ਹੁਣਾਂ ਕੋਲੇ ਬਹਿ ਕੇ ਗੱਲਾਂ ਬਾਤਾਂ ਕਰਦੇ ਸੀ, ਉਹਨਾਂ ਨੇ ਦੱਸਿਆ ਸੀਗਾ ਵੀ ਜਦੋਂ ਇਹ ਸੜਕ ਬਣੀ ਆ, ਪੁਲ ਬਣਿਆ, ਉਦੋਂ ਬਾਅਦ ਇਹਨੂੰ ਮੁਰੰਮਤ ਦੀ ਵੀ ਲੋੜ ਨਹੀਂ ਪਈ। ਹੁਣ ਮਾੜਾ ਮੋਟਾ ਕੰਮ ਇਹਦੇ 'ਚ ਕਰਦੇ ਆ, ਆ ਪੱਟੀਆਂ ਪੁੱਟੀਆਂ ਲਾਉਣੀਆਂ ਆਸੇ ਦਾ ਆਲੇ ਦਾਲੇ, ਆਹ ਖੰਭੇ ਖੁੰਭੇ ਖੜੇ ਕਰਨੇ, ਇਹੋ ਜਿਹਾ ਕੁਛ ਤਾਂ ਬੇਸ਼ੱਕ ਕਰਦੇ ਰਹਿੰਦੇ ਹੁਣ, ਪਰ ਚੰਗਾ ਸਮਾਨ ਵਰਤਦੇ ਆ ਤੇ ਸੜਕਾਂ ਸੋਹਣੀਆਂ ਨੇ। ਆਹ ਜਿਹੜੇ ਟਾਵਰ ਦਿਸਦੇ ਆ, ਖੰਭੇ ਖੁੰਭੇ ਦਿਸਦੇ ਆ, ਇਹ ਬਹਿਰੀਨ ਦੀ ਹੱਦ ਆ। ਇਦੋਂ ਅੱਗੇ ਸਾਊਦੀ ਅਰਬ ਸ਼ੁਰੂ ਹੋ ਜਾਣਾ ਆ। ਸੋਹਣਾ ਲੱਗਦਾ ਯਾਰ ਸਾਰਾ ਮਾਹੌਲ ਜਿਹਾ। ਉਹ ਟਰੱਕ ਸਾਊਦੀ ਵਿੱਚੋਂ ਨਿਕਲ ਕੇ ਬਹਿਰੀਨ ਨੂੰ ਜਾਂਦੇ ਆ ਤੇ ਇਹਨਾਂ ਦਾ ਪੁਲ ਅੱਡ ਬਣਿਆ ਹੋਇਆ ਹੈ। ਇੱਥੇ ਸਿਰਫ ਕਾਰਾਂ ਲੰਘਦੀਆਂ ਤੇ ਪੈਸੰਜਰ ਲੰਘਦੇ ਜਿਹੜੇ ਵਿੱਚ ਬੈਠੇ ਆ ਇਹਨਾਂ ਦੇ। ਬਹਿਰੀਨ ਦੇ ਵਿੱਚੋਂ ਨਿਕਲ ਕੇ ਉਹ ਸਾਹਮਣੇ ਸਾਊਦੀ ਅਰਬ ਵਾਲਾ ਬਾਰਡਰ ਆ ਗਿਆ। ਇੱਥੇ ਸਾਊਦੀ ਦੇ ਵਿੱਚ ਦਾਖਲ ਹੋਵਾਂਗੇ। ਇਸ ਵੇਲੇ ਆਪਾਂ ਬਹਿਰੀਨ ਦੇ ਵਿੱਚੋਂ ਨਿਕਲ ਕੇ ਤੇ ਸਾਊਦੀ ਅਰਬ ਦਾਖਲ ਹੋਈ ਜਾਂ ਦਾਖਲ ਹੋ ਗਏ ਪੁਲ ਦੇ ਉੱਤੇ। ਅੱਧਾ ਪੁਲ ਸਾਊਦੀ ਦਾ, ਅੱਧਾ ਪੁਲ ਬਹਿਰੀਨ ਦਾ। ਤੇ ਬਹਿਰੀਨ ਦੇ ਵੀਜ਼ੇ ਦਾ ਮਲਟੀਪਲ ਐਂਟਰੀ ਸੀ, ਵੱਧ ਵਾਰ ਆਪਾਂ ਇਹ 'ਚ ਦਾਖਲ ਹੋ ਸਕਦੇ ਹਾਂ, ਨਿਕਲ ਸਕਦੇ ਹਾਂ। ਇਹਦਾ ਖਰਚਾ ਆਇਆ ਸੀ ਆਪਣਾ ਇੰਡੀਆ ਦਾ ਤਕਰੀਬਨ ਚੁਤਾਲੀ ਪੰਤਾਲੀ ਸੌ ਰੁਪਈਆ, ਵੀਹ ਕੁ ਦਿਨਾਰ ਲੱਗਦੇ ਆ ਬਹਿਰੀਨ ਦੇ ਵੀਜ਼ੇ ਦੇ। ਤੇ ਸੌਖਾ ਹੀ ਆ, ਕੋਈ ਬਹੁਤੀ ਹੋਰ ਹੋਟਲ ਬੁਕਿੰਗ ਜਾਂ ਇਹੋ ਜਿਹਾ ਕੁਛ ਇਹ ਨਹੀਂ ਮੰਗਦੇ, ਸੌਖੇ ਤਰੀਕੇ ਨਾਲ ਐਂਟਰੀ ਹੋ ਸਕਦੀ ਆ। ਸਾਊਦੀ ਅਰਬ ਦੇ ਸੱਤ ਦੇਸ਼ਾਂ ਨਾਲ ਵੱਖੋ ਵੱਖ ਹੱਦਾਂ ਲੱਗਦੀਆਂ ਇਹਦੀਆਂ: Yemen, Oman, U A E, Qatar, Bahrain, Kuwait, Iraq ਤੇ ਜਾਰਡਨ ਨਾਲ। ਤਿੰਨ ਬਾਰਡਰਾਂ ਤੋਂ ਆਪਾਂ ਦਾਖਲ ਹੋਏ ਆ। ਸਾਰੇ ਕਿਤੇ ਤਲਾਸ਼ੀ ਲੈਂਦੇ ਨੇ, ਪਰ ਬਹੁਤੀ ਬਹੁਤਾ ਨਹੀਂ ਪੁੱਛਿਆ ਇੱਥੇ ਇਹਨਾਂ ਨੇ। ਗੱਡੀ ਤੇ ਜਾ ਰਹੇ ਹਾਂ ਤਾਂ ਕਰਕੇ ਥੋੜ੍ਹੀ ਜਿਹੀ ਖੱਜਲ ਖੁਆਰੀ ਟੈਕਸ ਟੁਕਸ ਵਾਲੀ ਜਾਂ ਇਹੋ ਜਿਹਾ ਕੁਛ ਹੋਇਆ ਸੀਗਾ ਬਾਈਆਂ ਦਾ। ਤੇ ਹੁਣ ਆਪਾਂ ਸਾਊਦੀ ਅਰਬ ਦੇ ਵਿੱਚ ਦੁਬਾਰੇ ਦਾਖਲ ਹੋ ਗਏ ਤੀਜੀ ਵਾਰੀ। ਸਾਊਦੀ ਅਰਬ ਵੀ ਮਲਟੀਪਲ ਐਂਟਰੀ ਦਿੰਦਾ ਤੇ ਬਹਿਰੀਨ ਵੀ ਮਲਟੀਪਲ ਦਿੰਦਾ। ਜਿਹੜਾ ਯੂ ਏ ਈ ਆ ਉਹਦਾ ਵੀਜ਼ਾ ਤੇ ਓਮਾਨ ਦਾ ਵੀਜ਼ਾ ਉਹ ਸਿੰਗਲ ਐਂਟਰੀ ਸੀਗਾ। ਇਹ ਸਾਰੇ ਬਾਈ ਆ। ਮੈਂ ਪਹਿਲੀ ਵਾਰ, ਮੈਂ ਤਾਂ ਤੀਜੀ ਵਾਰੀ ਵੜ ਗਿਆ ਇਹ 'ਚ ਤੇ ਇਹ ਬਾਈ ਹੁਣੀ ਪਹਿਲੀ ਵਾਰ ਦਾਖਲ ਹੋ ਰਹੇ ਆ ਸਾਊਦੀ ਅਰਬ 'ਚ।
ਕਿੰਗਡਮ ਆਫ ਸਾਊਦੀ ਅਰੇਬੀਆ, ਜਿਹਦੇ 'ਚ ਆਪਾਂ ਨਿਕਲੇ ਆ, ਉਹ ਸੀ ਕਿੰਗਡਮ ਆਫ ਬਹਿਰੀਨ। ਸਾਰੇ ਇਹ ਕਿੰਗਡਮ ਹੀ ਵੱਜਦੇ ਆ। ਕਿੰਗਡਮ ਸਾਊਦੀ ਅਰੇਬੀਆ 'ਚ ਵੜ ਕੇ ਆਪਣੀ ਪਹਿਲੀ ਕਾਫੀ ਆ। ਨਹੀਂ ਨਹੀਂ,
ثلاثة يجي عشرة ريال.
ਇਹ ਇਹਦੇ ਕੋਲੇ ਆਹ ਸ਼ੀਸ਼ੀਆਂ ਪਈਆਂ ਨੇ ਇਤਰ ਦੀਆਂ।
ايش هذا؟
ਪੈਟਰੋਲ ਪੰਪ ਤੇ ਖੜੇ ਆ ਆਪਾਂ, ਤੇ ਉਹ ਵੱਡੀ ਸ਼ੀਸ਼ੀ ਚੋਂ ਨਿੱਕੀ ਸ਼ੀਸ਼ੀ 'ਚ ਪਾ ਕੇ ਤੇ ਇਹ ਦੇ ਦਿੰਦਾ।
ايش هذا؟ ثلاثة خمسة عشر ريال يلا.
ਪੰਜ ਰਿਆਲ ਦੇ।
ਪੰਜ ਪੰਜ ਰਿਆਲ ਦੀ,
ਪੰਜ
ركب حبيبي.
ਪੰਜ ਸਾਊਦੀ, ਸੌ ਰੁਪਏ ਇੰਡੀਆ ਦਾ ਹੋਇਆ ਫਿਰ ਤਾਂ,
ਹਾਂਜੀ, ਸੌ ਰੁਪਏ
ਸੌ ਰੁਪਏ ਇੰਡੀਆ ਦੇ।
ਸੌ ਕੁ ਰੁਪਇਆ ਬਣਿਆ ਫਿਰ ਤਾਂ।
ਆਪਾਂ ਦੋ ਲੈ ਲਏ।
اوه
ਠੀਕ ਵਧੀਆ ਫਿਰ ਆਪਾਂ।
ਚਲੋ, ਹੋਰ ਲੈਣੀਆਂ?
وين الزلط حقي فيك وانتو؟
ਬਹਿਰੀਨ ਦਾ ਬਾਰਡਰ ਲੰਘਾ ਕੇ ਵੀਰ ਹੁਣੀ ਆਪਾਂ ਨੂੰ ਇੱਥੇ ਛੱਡ ਚੱਲੇ ਦਮਾਮ ਦੇ ਬਾਹਰ-ਬਾਹਰ। ਇੱਥੋਂ ਆਪਾਂ ਸਿੱਧੇ ਹੋਵਾਂਗੇ ਅਗਲੇ ਰਾਹਾਂ ਤੇ। ਬਹੁਤ ਬਹੁਤ ਧੰਨਵਾਦ ਤੇਰਾ ਗੁਰਸੇਵਕ ਵੀਰੇ, ਜਿੱਦਣ ਦਾ ਮੈਂ ਬਹਿਰੀਨ ਚ ਵੜਿਆ ਅਸੀਂ ਇਕੱਠੇ ਆ, ਤੇ ਬਾਈ ਹੁਣਾਂ ਨੇ ਬਹਿਰੀਨ ਬਹੁਤ ਸੋਹਣੇ ਢੰਗ ਨਾਲ ਘੁਮਾਇਆ ਮੈਨੂੰ।
ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ।
ਮਾਫ ਨਹੀਂ ਕਰਨਾ ਅਸੀਂ। ਚੰਗਾ ਵੀਰੇ, ਸਤਿ ਸ੍ਰੀ ਅਕਾਲ ਬਾਈ, ਧੰਨਵਾਦ ਤੇਰਾ ਵੀ। ਓਕੇ ਮਨਜਿੰਦਰ ਬਾਈ, ਜਿਹੜੇ ਹਾਂ ਜ਼ਰੂਰ ਜ਼ਰੂਰ, ਜਿਹੜੇ ਜਿਹੜੇ ਵੀਰਾਂ ਨੇ ਆਪਣਾ ਬਹਿਰੀਨ ਦੇ ਵਿੱਚ ਧੰਨਵਾਦ ਉਹਨਾਂ ਸਾਰਿਆਂ ਦਾ ਜਿਹੜੇ ਆਪਾਂ ਨੂੰ ਮਿਲੇ, ਸਮਾਂ ਦਿੱਤਾ।
Thank you. ਮੈਂ ਇਹ ਵੇਟ ਕਰਾਂਗੇ ਫੇਰ।
ਤੇ ਬਾਕੀ ਬਾਈ ਸਪੈਸ਼ਲ ਧੰਨਵਾਦ ਯਾਰ ਹਰਮਨ ਬਾਈ ਦਾ ਤੇ ਇੱਕ ਸਾਡਾ ਟੀਵੀ ਰਿਪੋਰਟਰ ਆ ਗੱਗਾ ਬਾਈ ਪ੍ਰਾਈਮ ਏਸ਼ੀਆ ਟੀਵੀ ਤੇ, ਜਿਨ੍ਹਾਂ ਦੀ ਮਤਲਬ ਕਿ ਬਦੌਲਤ ਮੈਂ ਤੁਹਾਡੇ ਨਾਲ ਜੁੜਿਆ ਤੇ ਬਹਿਰੀਨ ਤੱਕ, ਮਤਲਬ ਬਹਿਰੀਨ ਤੋਂ ਲੈ ਕੇ ਸਾਊਦੀਆ ਤੱਕ ਦਾ ਸਫ਼ਰ ਮੈਂ ਤੁਹਾਡੇ ਨਾਲ ਅੱਜ ਬਿਤਾਇਆ।
ਅੱਛਾ ਹਾਂ,
ਇਹ ਬਹੁਤ ਅੱਛਾ ਲੱਗਿਆ ਤੇ ਬਹੁਤ ਬਹੁਤ ਧੰਨਵਾਦ ਬਾਈ।
ਓਏ ਓਏ ਬੜਾ ਫਾਰਮਲ ਨਾ ਹੋ। ਚੰਗਾ ਵੀਰੇ, ਸਤਿ ਸ੍ਰੀ ਅਕਾਲ ਬਾਈ। ਆ ਆਪਣਾ ਸਾਈਕਲ ਬਾਈ, ਸਮਾਨ ਲੱਦ ਕੇ ਚੱਲਦੇ ਆਂ। ਇੱਕ ਵਾਰੀ ਫੇਰ ਖੂਬਸੂਰਤ ਦੇਸ਼ ਸਾਊਦੀ ਅਰਬ ਦੇ ਰਾਹਾਂ ਤੇ। ਇਹ ਸੜਕ ਸਿੱਧੀ ਕੁਵੈਤ ਨੂੰ ਜਾਂਦੀ ਆ, ਕੁਵੈਤ ਤੋਂ ਅੱਗੇ ਇਹ ਇਰਾਕ ਵੱਲ ਨਿਕਲ ਜਾਂਦੀ ਆ। ਇਧਰਲੇ ਪਾਸੇ ਉਹ ਖੇਤੀਬਾੜੀ ਆ, ਹਰਿਆਲੀ ਦਿਸਦੀ ਆ, ਸੋਹਣਾ ਮਾਹੌਲ ਆ। ਸਮਾਂ ਦੁਪਹਿਰ ਦਾ ਤਿੰਨ ਵਜੇ ਆ। ਇੱਥੋਂ ਪੰਜਾਹ ਸੱਠ ਕਿਲੋਮੀਟਰ ਤੇ ਅਗਲਾ ਪੰਪ ਆ। ਆ ਲੇਟ ਚੱਲੇ ਅੱਜ ਤਿੰਨ ਵਜੇ, ਬਾਰਡਰ ਤੇ ਵਾਹਵਾ ਟਾਈਮ ਲੱਗ ਗਿਆ ਸੀ। ਇਹਨਾਂ ਸੜਕਾਂ ਦੇ ਕੰਢਿਆਂ ਤੇ ਮਸਜਿਦ ਬਣੀਆਂ ਹੁੰਦੀਆਂ ਨੇ। ਜਦੋਂ ਇਹਨਾਂ ਡਰਾਈਵਰਾਂ ਦਾ, ਜਿਵੇਂ ਇਹ ਡਰਾਈਵਰ ਮੇਰੇ ਖਿਆਲ 'ਚ ਇਜਿਪਟ ਵੱਲ ਦੇ ਹੋਣਗੇ, ਮਿਸਰ ਵੱਲ ਦੇ ਜਾਂ ਹੋਰ ਦੇਸ਼ਾਂ ਦੇ, ਜਦੋਂ ਨਮਾਜ਼ ਦਾ ਸਮਾਂ ਹੋ ਜਾਂਦਾ ਟਰੱਕਾਂ 'ਚੋਂ ਛਾਲਾਂ ਮਾਰਦੇ ਆ ਸਾਰੇ ਜਣੇ, ਨਮਾਜ਼ ਅਦਾ ਕਰਦੇ ਆ। ਇਸ ਨੇਮ ਦੇ ਪੱਕੇ ਆ। ਇਹ ਰਾਹ ਤੇ ਆਲੇ ਦੁਆਲੇ ਕੋਈ ਸ਼ਹਿਰ ਨਹੀਂ ਆਉਂਦਾ ਛੇਤੀ ਕਿਤੇ, ਦੂਰ ਜਾ ਕੇ ਆਊਗਾ। ਇੱਥੇ ਕੀ ਸਿਰਫ ਪੰਪ ਨੇ, ਤੇ ਤਾਂ ਕਰਕੇ ਇਹਨਾਂ ਟਰੱਕਾਂ ਵਾਲਿਆਂ ਦੇ ਦਮ ਲੈਣ ਨੂੰ ਸਟੇ ਇੱਥੇ ਬਣੇ ਹੋਏ ਆ ਥਾਂ ਥਾਂ ਤੇ। ਇੱਥੇ ਪਾਰਕਿੰਗ ਬਣੀਆਂ ਹੋਈਆਂ ਖੁੱਲੀਆਂ ਡੁੱਲੀਆਂ। ਤੇ ਜਿਹੜਾ ਆਹ ਪਾਣੀ ਦੀਂਦਾ ਵਿੱਚ ਵਿੱਚ ਵਿਚਕਾਰ ਜੇ, ਇਹ ਧਰਤੀ ਥੋੜੀ ਇੱਥੇ ਸੇਮ ਵਾਲੀ ਆ, ਖਾਰਾ ਜਿਹਾ ਪਾਣੀ ਥਾਂ ਥਾਂ ਤੇ ਖੜਾ ਇੱਥੇ, ਤੇ ਦੋਹੇ ਪਾਸੇ ਦੇ ਲੂਣ ਜਿਹਾ ਆਇਆ ਰਹਿੰਦਾ ਚਿੱਟਾ ਜਿਹਾ। ਅਲ ਜ਼ਬੇਲ, ਅਲ ਖਫਜ਼ੀ, ਕੁਵੈਤ, ਦਮਾਮ ਬਹਿਰੀਨ ਪਿੱਛੇ ਰਹਿ ਗਏ। ਇਹੋ ਜਿਹੀ ਰੇਤ ਕਤਰ ਦੇ ਵਿੱਚ ਸੀਗੀ, ਮਸੇਦ ਵਾਲੇ ਇਲਾਕੇ 'ਚ, ਜਿਹਦੇ ਵਿੱਚ ਲੋਹਾ ਘੱਟ ਹੁੰਦਾ, ਉਹ ਰੇਤ ਚਿੱਟੀ ਜਿਹੀ ਹੁੰਦੀ ਆ। ਇੱਥੇ ਵੀ ਉਹ ਗੱਡੀਆਂ ਗੁੱਡੀਆਂ 'ਚ ਭਜਾਈ ਜਾਂਦੇ ਸੀ, ਪਿੱਛੇ ਟਿਕਟ ਟੁਕਟ ਰੱਖੀ ਹੋਈ ਸੀ, ਵੱਡਾ ਧਾਮਾ ਜਾਮਾ ਸੀ। ਪਹਿਲੀ ਝੁੱਟੀ 'ਚ ਵੀਹ ਕੁ ਕਿਲੋਮੀਟਰ ਦੀ ਵਾਟ ਕੱਢੀ ਆ, ਹੋਰ ਵਾਟ ਕੱਢਾਂਗੇ, ਹਜੇ ਸੂਰਜ ਬਹੁਤ ਖੜਾ।
ਤੇਜ਼ ਹਵਾ ਵਗਦੀ ਆ, ਮਾਰੂਥਲਾਂ ਦੀ ਇਹ ਸਮੱਸਿਆ ਹੁੰਦੀ ਆ। ਆਲੇ ਦੁਆਲੇ ਪਿਆ ਹੋਇਆ ਰੇਤਾ ਸੜਕ ਦੇ ਉੱਤੇ ਆ ਜਾਂਦਾ ਤੇ ਜਿਵੇਂ ਆਹ ਸੜਕ ਦੇ ਨਾਲ ਨਾਲ ਕਰਾਹ ਲਾਇਆ ਹੋਇਆ ਤੇ ਨਾਲ ਨਾਲ ਟਿੱਬਾ, ਤੇ ਬਹੁਤ ਥਾਈਂ ਟਿੱਬਿਆਂ ਦੇ ਉੱਤੇ ਇਹੋ ਜਿਹੇ ਕਰਾਹੇ ਜਿਹੇ ਰੱਖੇ ਹੋਏ ਨੇ ਪੱਕੇ ਤੌਰ ਤੇ। ਇਹ ਨਾਲੋਂ ਨਾਲ ਪਿੱਛੇ ਕਰਦੇ ਨੇ ਜਦੋਂ ਹਨੇਰੀ ਵਗਦੀ ਆ। ਇੱਧਰ ਨੂੰ ਜਾਂਦੇ ਜਾਂਦੇ ਆਪਣੇ ਬਾਈ ਮਿਲੇ ਆ ਟਰੱਕਾਂ ਵਾਲੇ ਵੀਰ, ਪੰਜਾਬ ਤੋਂ ਆ ਇਹ ਬਾਈ ਹੁਣੀ। ਡੇਰਾ ਬਾਬਾ ਨਾਨਕ ਤੋਂ ਤੁਸੀਂ ਹੋਰ ਠੀਕ ਠਾਕ ਬਾਈ? ਤੇ ਇੱਧਰਲੇ ਵੀਰ ਫਤਿਹਗੜ੍ਹ ਸਾਹਿਬ ਤੋਂ ਆ। ਇਹ ਸਾਊਦੀ ਦੇ, ਤੁਸੀਂ ਸਾਊਦੀ ਦੇ ਵਿੱਚ ਵਿੱਚ ਚੱਲਦੇ ਆ? ਲੋਕਲ ਸਾਊਦੀ ਬਾਈ। ਇਹਨਾਂ ਤੋਂ ਜਾਣਕਾਰੀ ਮਿਲ ਜਾਂਦੀ ਆ। ਅੱਗੇ ਪੰਪ ਹੈਗਾ, ਉਹ ਬਾਈ ਹੁਣੀ ਕਹਿੰਦੇ ਵੀ ਉੱਥੇ ਖੁੱਲ੍ਹਾ ਤੇ ਟਿਕਾਣਾ ਬਣ ਸਕਦਾ। ਠੀਕ ਆ ਵੀਰੇ, ਪਹੁੰਚੋ ਤੁਸੀਂ ਵੀ। ਅੱਛਾ, ਤੁਸੀਂ ਵੇਖ ਕੇ ਰੁਕ ਗਏ ਹੈਂ।
ਹਾਂ, ਪਹਿਲਾਂ ਤੁਹਾਨੂੰ ਦੇਖਿਆ ਸੀ ਨਾ ਇੱਕ ਦਿਨ ਪਰਸੋਂ ਵੀਡੀਓ ਦੇਖੀ ਸੀ।
ਠੀਕ ਆ, ਵੀਡੀਓ ਦੇਖੀ ਆ। ਓਕੇ, ਚੰਗਾ ਵੀਰੇ, ਸਤਿ ਸ੍ਰੀ ਅਕਾਲ। ਦਿਨ ਛਿਪੀ ਜਾਂਦਾ, ਵਧੀਆ ਬਾਤ। ਇਹਨਾਂ ਦੇਸ਼ਾਂ 'ਚ ਰੇਲਵੇ ਲਾਈਨ ਬਹੁਤ ਵਿਰਲੀ ਆ। ਆ ਸੌ ਉਹਦੇ 'ਚ ਯੂਏਈ 'ਚ ਵੀ ਹੈਗੀ ਆ ਥੋੜ੍ਹੀ ਘਣੀ, ਹੁਣ ਪਾ ਰਹੇ ਆ ਉਹ ਅਬੂ ਧਾਬੀ ਵਾਲੇ ਪਾਸੇ 'ਚ, ਤੇ ਇੱਥੇ ਜਾ ਦੇਖੀ ਸਾਊਦੀ ਦੇ ਵਿੱਚ। ਹੋਰ ਗਲਫ ਦੇ ਦੇਸ਼ਾਂ 'ਚ ਬਹੁਤ ਘੱਟ ਆ ਇਹ। नहीं नहीं नहीं, हो जाएगा, पहुंच जाएंगे।
हाँ
और बताओ, बढ़िया?
हाँ, सब बढ़िया, अल्हम्दुलिल्लाह, सब अच्छा है, अल्लाह का शुक्र है, अल्हम्दुलिल्लाह।
अल्लाह का शुक्र ही चाहिए।
आपसे मुलाकात हो गई, बहुत बहुत शुक्रिया। वहाँ मैंने गाड़ी आपका साइकिल देखा तो मैं समझ गया कि ये गल्फ टूर के निकले हुए हैं, तो इनसे थोड़ा बातचीत किया जाता है।
हाँ।
रुको गाड़ी, ये आप ठंडा उंडा पियो,
अभी कहाँ कहाँ जाएंगे आप? सऊदी से किधर जा रहे हैं आप?
हाँ, धन्यवाद धन्यवाद धन्यवाद।
ठंडा उंडा पियो, और भी बहुत सामान है आप
अरे भाई, खाने पीने का बहुत सामान है, रहने दो यार।
उधर देखिए।
और बाजी यहाँ से कहाँ कुवैत जा रहे हैं आप?
यहाँ से कुवैत जा रहे हैं भाई।
फिर कुवैत से?
कुवैत से देखेंगे आगे किधर जाते हैं। आ, आप तेलंगाना से हो?
हाँ, लास्ट कहाँ तक जा रहे हैं आप?
ये देखो,
और भाई नहीं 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 नहीं, मजरा से आ, सब और नहीं यार, नहीं चाहिए है सामान।
ये ये अभी मजरा से लेके आए, ये खजूर है, थोड़ा थोड़ा दे दे रहे हैं आपको, दे दे रहे हैं, ये आप रखो, थोड़ा थोड़ा ले लो, अच्छा है, अच्छा है।
अरे धन्यवाद यार,
ये मजरा में काम करता है बंदा, वो उसने दिया।
क्या बात है, क्या बात है।
सब्जी भी है, धनिया भी है, सब कुछ।
अच्छा, आज शुक्रवार है, जुमा है।
ये बेर जो अपने यहाँ बेर मिलता है ना, वो बेर है, ये देखो,
हाँ, क्या बात है। चल चल, बेर दे दो, बेर मैं खा लूँगा, ये अच्छी है।
बेर ले लो, खजूर ले लो,
खजूर मेरे पास है, मुझे बेर दे दो।
तो बेर ले लो आप।
हाँ, धन्यवाद भाई यार,
प्लास्टिक दो, प्लास्टिक, दूसरी प्लास्टिक दो, प्लास्टिक
थोड़ा लिफाफे में डाल दो।
मांडूर में है।
दो, मैं उसमें निकालते हैं। ये खजूर खजूर है, हाँ, ये सब ताजे खजूर है।
ਇਹਨਾਂ ਚੋਂ ਦੋ ਬੇਲੀ ਬਿਹਾਰ ਤੋਂ ਨੇ ਤੇ ਇੱਕ ਜੀ ਜੀ ਇੱਕ ਬਾਈ ਇਹਨਾਂ ਚੋਂ ਤੇਲੰਗਾਨਾ ਤੋਂ, ਹੈਦਰਾਬਾਦ ਤੋਂ।
हाँ, इरशाद, इरशाद बिहार से,
आपका नाम इरशाद?
इरशाद।
ओके, इरशाद। आपका नाम?
मोहम्मद रसूल खान, हैदराबाद।
मोहम्मद रसूल। ओके, धन्यवाद भाई साहब आपका यार, thanks a lot.
ਇਸ ਵੇਲੇ ਸ਼ਹਿਰ ਜਬੇਲ ਦੇ ਬਾਹਰ-ਬਾਹਰ ਲੰਘ ਰਹੇ ਆ। ਇੰਡਸਟਰੀ ਏਰੀਆ ਇਧਰਲੇ ਹੱਥ ਆ, ਜਿੱਧਰ ਉਹ ਬਹੁਤ ਸਾਰੀਆਂ ਬੱਸਾਂ ਦਿਸਦੀਆਂ, ਲੇਬਰ ਕੈਂਪਾਂ ਦੀਆਂ ਬੱਸਾਂ ਨੇ ਇਹ। ਫੈਕਟਰੀਆਂ ਦੂਰ ਤੱਕ ਜਗਮਗ ਜਗਮਗ ਦਿਸਦੀ ਹੈ ਇੱਧਰ। ਕਰੇਨਾਂ ਖੜੀਆਂ ਨੇ, ਸ਼ਾਵਲਾਂ, ਸਾਰਾ ਕੁਛ। ਤੇ ਆਹ ਰਾਹ ਸਿੱਧਾ ਰੈਜ਼ੀਡੈਂਸ਼ੀਅਲ ਏਰੀਆ ਨੂੰ ਜਾਂਦਾ, ਸਿੱਧਾ ਹਜੇ ਕਵੈਤ ਵੱਲ ਨੂੰ ਜਾਂਦਾ ਇਹ ਰਾਹ। ਸੜਕਾਂ ਦੇ ਕੰਢਿਆਂ ਤੇ ਲਾਈਟਾਂ ਲਾਉਣ 'ਚ ਸਾਊਦੀ ਅਰੇਬੀਆ ਫਾਡੀ ਹੈ ਨਾ ਮੁਲਕਾਂ 'ਚੋਂ। ਆਹ ਕਿਤੇ ਕਿਤੇ ਚੌਂਕ ਦੇ ਕੋਲ ਜਾ ਕੇ ਲਾਈਟਾਂ ਆਉਂਦੀਆਂ ਨੇ। ਪੰਪ ਲੱਭਦੇ ਲੱਭਦੇ ਲੇਟ ਹੋ ਗਏ। ਅਲ ਖਫਜੀ, ਅਲ ਖਫਜੀ ਦੋ ਸੌ ਕਿਲੋਮੀਟਰ ਇੱਧਰ ਸਿੱਧਾ ਕੁਵੈਤ ਦੇ ਬਾਰਡਰ ਵੱਲ ਨੂੰ। ਤੇ ਆਹ ਇਲਾਕਾ ਇਧਰਲੇ ਪਾਸੇ ਉਹੀ ਜਫੇਰ, ਕੀ ਨਾਮ ਸੀ ਯਾਰ, ਜਫੇਲ ਵੱਲ ਨੂੰ। ਕਿੰਨਾ ਕੁ ਬਲ ਪਾ ਗਿਆ ਏ?
ਮੈਂ ਬਾਈ ਕੋਈ ਚਾਲੀ ਕੁ ਕਿਲੋਮੀਟਰ ਬਲ ਪਾ ਕੇ ਆ ਗਿਆ।
ਜਾ ਯਾਰ ਬਾਈ, ਬਾਹਲਾ ਬਲ ਪਾ ਗਿਆ। ਅੱਜ ਲੇਟ ਹੋ ਗਏ ਬਾਬਾ। ਮੈਨੂੰ ਐ ਸੀ ਵੀ ਟਾਈਮ ਨਾਲ ਪੰਪ ਤੇ ਪਹੁੰਚ ਜਾਂਗੇ, ਪਰ ਪੰਪ ਦੂਰ ਸੀਗਾ। ਹੋਰ ਬਾਈ ਕਾਇਮ ਆ ਸਿਹਤਾਂ?
ਹਾਂਜੀ, ਬਹੁਤ ਵਧੀਆ ਵੀਰ, ਤੁਸੀਂ ਦੱਸੋ?
ਕਿੱਥੋਂ ਵੀਰ ਹੁਣੀ?
ਮੈਂ ਬਾਈ ਨਵਾਂ ਸ਼ਹਿਰ ਜੀ, ਨਵਾਂ ਸ਼ਹਿਰ ਬੰਗਾ, ਆਪਣਾ ਗੁਣਾਚੌਰ ਪਿੰਡ ਵਾ।
ਨਵੇਂ ਸ਼ਹਿਰ ਤੋਂ। ਗੁਣਾ ਚੌਰੀਆ।
ਹਾਂਜੀ, ਜਸਵੀਰ ਗੁਣਾਚੌਰੀ ਦੇ ਪਿੰਡ ਦਾ ਹੀ ਆ।
ਆਏ ਹਾਏ ਹਾਏ, ਜਸਬੀਰ ਗੁਣਾ ਚੌਰੇ ਦੇ, ਸਹੀ ਆ।
ਹਾਂਜੀ ਹਾਂਜੀ ਹਾਂਜੀ
ਇਹ ਬਾਈ ਹੁਣੀ Instagram ਤੇ ਸਟੋਰੀ ਦੇ ਕੇ ਵਿਚਾਰੇ ਬਲ ਭੰਨ ਕੇ ਚਾਲੀ ਕਿਲੋਮੀਟਰ ਦਾ ਇੱਥੇ ਨੂੰ ਆਏ ਨੇ। ਐ ਕਰੋ ਫਿਰ ਅੱਗੇ ਪੰਪ ਆ, ਤੁਹਾਨੂੰ ਵੀ ਯੂ ਟਰਨ ਨਹੀਂ ਮਿਲਣਾ।
ਹਾਂਜੀ, ਜ਼ਰੂਰ ਬਾਈ,
ਆਜੋ ਪੰਪ ਤੇ ਫਿਰ ਇਕੱਠੇ ਹੁੰਨੇ ਆਪਾਂ।
ਠੀਕ ਹੈ ਜੀ।
ਆ ਜਾ ਮੇਰਾ ਵੀਰ। ਦੂਰ ਦਰਾਡੇ ਦੀਆਂ ਲੰਮੀਆਂ ਵਾਟਾਂ ਮਾਰ ਕੇ ਸਾਹਮਣੇ ਇੱਕ ਪੰਪ ਦਿਸਿਆ ਤੇ ਕਾਬਲੇ ਗੌਰ ਹੈ ਵੀ ਪੰਪ ਬੰਦ ਜਿਹਾ ਲੱਗਦਾ, ਕੋਈ ਪਾਰਕਿੰਗ 'ਚ ਇੱਥੇ ਖੜਾ ਨਹੀਂ, ਨਹੀਂ ਟਰੱਕਾਂ ਨਾਲ ਭਰੀ ਹੋਣੀ ਸੀ। ਠੀਕ ਆ, ਟਿਕਾਣਾ ਬਣ ਸਕਦਾ ਹੈ। ਇਹ ਪੰਪ ਨੂੰ ਕਹਿੰਦੇ ਆ ਖਨੂਨੀ ਪੰਪ। ਅਲ ਦੋਹਾ ਰੈਸਟੋਰੈਂਟ, ਸਾਰਾ ਕੁਝ ਬੰਦ ਪਿਆ। ਉਹ ਉੱਥੇ ਸ਼ਾਇਦ ਇੱਕ ਕੈਫੇ ਹੋਊਗਾ, ਉਹ ਹੈਗਾ ਬਸ ਉਹਦੇ ਨੇੜੇ ਤੇੜੇ ਕਿਤੇ ਟੈਂਟ ਲਾ ਲਾਂਗੇ ਆਪਾਂ ਇੱਧਰ। ਉਹ ਸਾਹਮਣੇ ਮਸਜਿਦ ਵੀ ਬਣੀ ਹੋਈ ਆ, ਥੋੜੀ ਘਣੀ ਰੌਣਕ ਹੈਗੀ ਆ ਇੱਥੇ। ਟਰੱਕ ਵਾਲਾ ਬਾਈ ਆਪਣਾ ਉਲਝ ਜਾਣਾ ਵਿਚਾਰੇ ਨੇ, ਉਹ ਦੂਰ ਰਹਿ ਜਾਣਾ। ਸਮਾਂ ਰਾਤ ਦਾ ਆਥਣ ਦਾ ਛੇ ਵੱਜ ਕੇ ਤੇ ਪੰਜਾਹ ਮਿੰਟ, ਇੰਡੀਆ ਨਾਲੋਂ ਢਾਈ ਘੰਟੇ ਆਪਾਂ ਪਿੱਛੇ ਆ। ਮੈਨੂੰ ਐ ਸੀ ਬਾਈ ਤੁਸੀਂ ਰਾਹ ਇੱਥੇ ਵੜਨ ਨੂੰ ਥਾਂ ਹੈ ਨਹੀਂ ਸੀ,
ਮੈਂ ਉਹ ਭਾਜੀ, ਮੈਂ ਫਿਰ ਨਾ ਰੋਂਗ ਸਾਈਡ ਹੀ ਆ ਗਿਆ ਭਾਜੀ।
ਰੋਂਗ ਸਾਈਡ ਆ ਗਏ।
ਹਾਂ, ਇੱਧਰਲੀ ਸਾਈਡ ਤੇ ਕਾਰਾਂ ਆਉਂਦੀਆਂ ਨਾ, ਉੱਥੋਂ ਫਿਰ ਗੱਡੀ ਘੁਮਾਉਣੀ ਪਈ।
ਠੀਕ ਆ, ਆਪਾਂ ਥਾਂ ਲੱਭ ਗਿਆ ਕਿਤੇ ਟੈਂਟ ਲਾਉਣ ਨੂੰ। ਆਪਾਂ ਕਾਫੀ ਪੀਏ ਪਹਿਲਾਂ ਘੁੱਟ ਘੁੱਟ।
ਕੋਈ ਨਹੀਂ ਭਾਜੀ, ਪੀ ਲੈਂਦੇ ਆ।
ਚਲੋ, ਮੈਨੂੰ ਨਾ ਪਿੱਛੋਂ ਉਹਨਾਂ ਨੇ ਦੱਸਤਾ ਸੀ, ਟਰੱਕਾਂ ਵਾਲੇ ਬਾਈਆਂ ਨੇ ਆਪਣੇ ਮਿਲੇ ਸੀਗੇ, ਉਹ ਕਹਿੰਦੇ ਸੀ ਪੰਪ ਉਹ ਬੰਦ ਆ, ਤੇ ਮੈਂ ਕਿਹਾ ਚੱਲ ਹੋ ਜਾਊਗਾ ਹੱਲ ਉੱਥੇ ਜਾ ਕੇ।
ਅੱਛਾ ਜੀ, ਤੁਹਾਨੂੰ ਜਿਹੜਾ ਤੁਸੀਂ ਪਿੱਛੇ ਪੰਪ ਛੱਡ ਗਏ ਨਾ ਵੈਸੇ ਫਿਊਲ ਵੇ ਹੈ ਸੀ ਨਾ, ਹਾਂ, ਉੱਥੇ ਵੈਸੇ ਬ੍ਰੇਕ ਮਾਰ ਲੈਂਦੇ ਤਾਂ ਵਧੀਆ ਸੀਗਾ।
ਹਾਂ ਹਾਂ, ਫਿਊਲ ਵੇ ਵੱਡਾ ਸੀ।
ਚਲੋ ਇਹ ਰੋਡ ਬਣਦਾ ਕਰਕੇ ਨਾ ਥੋੜਾ ਜਿਹਾ ਆਵਾਜਾਈ ਵੀ ਹੈ ਨਹੀਂ ਗੇ।
ਹੂੰ ਉਹ ਮੈਨੂੰ ਨਾ ਉਹ ਮੈਂ ਦੇਖਦਾ ਰਿਹਾ ਸੀ ਵੀਰੇ, ਉਦੋਂ ਦਿਨ ਖੜਾ ਸੀ ਵਾਹਵਾ, ਤੇ ਮੈਨੂੰ ਆਹ ਪੰਪ ਦਾ ਲਾਲਚ ਹੋ ਗਿਆ।
ਅੱਛਾ ਜੀ,
ਚਲੋ ਥਾਂ ਤਾਂ ਖੁੱਲ੍ਹਾ ਹੈਗਾ ਇੱਥੇ ਵੀ,
ਠੀਕ। ਥਾਂ ਦੇ ਸ਼ੋਰ ਸ਼ਰਾਬਾ ਹੈ ਨਹੀਂ ਬਾ ਇੱਥੇ, ਹੁਣ ਸੇਫ ਹੈ ਤੇ ਵਧੀਆ।
ਸ਼ੋਰ ਸ਼ਰਾਬਾ ਤਾਂ ਹੈ ਨਹੀਂ, ਨੀਂਦ ਵਧੀਆ ਆਊ। ਇੱਕ ਢਾਬਾ ਵੀ ਖੁੱਲ੍ਹਾ।
ਇੱਥੋਂ ਬਾਰਡਰ ਕਿੰਨਾ ਰਹਿ ਗਿਆ ਭਲਾ ਸਾਊਦੀ ਦਾ ਬਾਈ?
ਬਾਰਡਰ ਬਾਈ ਹੱਲੇ ਹੈਗਾ ਜੀ ਇੱਥੋਂ ਕੋਈ ਤਿੰਨ ਸੌ ਦੇ ਲਾਗੇ ਛਾਗੇ।
ਤਿੰਨ ਸੌ ਕਿਲੋਮੀਟਰ ਬਾਟ, ਮਤਲਬ ਕਿ ਦੋ ਦਿਨਾਂ 'ਚ ਨਿਕਲ ਜਾਣੀ ਚਾਹੀਦੀ ਆ। ਹੋਏ ਹੋਏ ਹੋਏ, ਟੁੱਟ ਨਾ ਗਿਆ ਹੋਵੇ ਯਾਰ।
ਹਵਾ ਬਹੁਤ ਚੱਲਦੀ ਭਾਜੀ, ਦੇਖਿਓ। ਬਚ ਗਿਆ।
ਬਾ ਕੋਈ ਗੱਲ। ਮਸਜਿਦ ਆਪਣੇ ਨੇੜੇ ਹੀ ਆ। ਰੱਬ ਦਾ ਨਾਂ ਇਹ ਪੰਜੇ ਵਕਤ ਲੈਂਦੇ ਆ, ਨਮਾਜ਼ੀ ਨੇ ਪੱਕੇ। ਬਾਈ ਸਾਊਦੀ ਅਰਬ 'ਚ ਕੁੱਤੇ ਦੇਖੇ ਅਸੀਂ, ਹੋਰ ਗਲਫ 'ਚ ਕੁੱਤੇ ਹੈ ਨਹੀਂ ਸੀ।
ਹਾਂਜੀ ਭਾਜੀ, ਇੱਥੇ ਬਹੁਤ ਆ ਜੀ।
ਇੱਥੇ ਪੂਰੇ ਹੀ ਨਾ।
ਬਿੱਲੇ ਵੀ, ਬਿੱਲੀਆਂ ਬਹੁਤ ਮਿਲਣੀਆਂ ਤੁਹਾਨੂੰ, ਕੁੱਤੇ ਵੀ ਬਹੁਤ ਮਿਲਣੇ।
ਬਿੱਲੀਆਂ ਬਿੱਲੀਆਂ ਸਾਰੇ ਤੇ ਹੈਗੀਆਂ, ਕੁੱਤੇ ਸਾਊਦੀ 'ਚ ਮਿਲੇ ਆ।
ਹਾਂਜੀ ਹਾਂਜੀ।
ਬੈਠੀਏ ਆਪਾਂ ਉਧਰ ਜਾ ਕੇ। ਇਸ ਪੰਪ ਤੇ, ਖਾਲੀ ਪਏ ਪੰਪ ਤੇ ਆਪਾਂ ਨੂੰ ਵਧੀਆ ਟੈਂਟ ਲਾਉਣ ਨੂੰ ਥਾਂ ਮਿਲ ਗਈ। ਹਵਾ ਇੱਧਰ ਦੀ ਵਗਦੀ ਸੀ, ਤਾਂ ਕਰਕੇ ਉਹ ਕੰਧ ਦੀ ਓਟ ਦੇ ਵਿੱਚ ਲਾ ਲਿਆ। ਢਾਬਾ ਇੱਥੇ ਹੈਗਾ ਪਰ ਇਹ ਮਾੜਾ ਮੋਟਾ ਜਿਹਾ ਹੀ ਆ, ਕਿਉਂਕਿ ਪੰਪ ਬੰਦ ਆ। ਪੰਪ ਬੰਦ ਹੋਣ ਦਾ ਕਾਰਨ ਵੀ ਇੱਥੇ ਨੇੜੇ ਸੜਕ ਬਣਦੀ ਆ। ਸਾਹਮਣੇ ਕੈਫੇ ਹੈਗਾ, ਉਹ ਖੁੱਲ੍ਹਾ ਰਹੂਗਾ ਹਜੇ। ਤੇ ਮੈਂ ਤੇ ਬਾਈ ਹੁਣੀ ਬਹਿ ਕੇ ਇੱਥੇ ਗੱਲਾਂ ਮਾਰੀ ਜਾਂਦੇ ਆ। ਵੀਰ ਹੁਣੀ ਕੰਮ ਕਰਦੇ ਆ ਅਰਾਮਕੋ 'ਚ। ਅਰਾਮਕੋ ਤੇਲ ਵਾਲੀ ਕੰਪਨੀ ਆ, ਜਿਵੇਂ ਯੂ ਏ ਈ ਦੇ ਵਿੱਚ ਅਨੌਕ ਜਾਂ ਐਡਨੌਕ ਹੁੰਦੀ ਆ। ਉਹ ਗੱਡੀ ਖੜੀ ਵੀਰ ਦੀ, ਇਹਦੇ 'ਚ ਇਕੱਤੀ ਬੱਤੀ ਹਜ਼ਾਰ ਲੀਟਰ ਤੇਲ ਪੈਂਦਾ ਤੇ ਇਹ ਦੋ ਸੌ ਕਿਲੋਮੀਟਰ ਦੇ ਘੇਰੇ 'ਚ ਇੱਥੇ ਇੱਥੇ ਤੇਲ ਦੀ ਢੋਆ ਢੁਆਈ ਕਰਦੇ ਆ। ਲੈ ਵੀਰੇ, ਆ ਆ ਪਾਲਿਓ ਬੋਝੇ 'ਚ ਗੱਲਬਾਤ ਆਪਾਂ ਰਿਕਾਰਡ ਕਰ ਲਾਂਗੇ ਮਾੜੀ ਮੋਟੀ ਜੇ ਕਰਨੀ ਹੋਈ ਤਾਂ ਆਪਾਂ ਹਨਾ ਕਰਦਾ ਨਾ ਕਰਦੇ। ਆਪਣੇ ਗਲਫ ਸਾਈਕਲ ਸਫ਼ਰ ਦੌਰਾਨ ਆਪਾਂ ਇਹ ਦੇਸ਼ ਸਾਊਦੀ ਅਰਬ ਦੇ ਵਿੱਚ ਅਸਲ 'ਚ ਟਰਾਂਜ਼ਿਟ ਕੀਤਾ। ਟਰਾਂਜ਼ਿਟ ਤੋਂ ਕਹਿਣ ਦਾ ਭਾਵ ਵੀ ਸਿਰਫ ਇਹਦੇ ਵਿੱਚ ਦੀ ਆਪਾਂ ਲੰਘੇ ਆ, ਉਹ ਵੀ ਇੱਕ ਇੱਕ ਪਾਸੇ ਦੇ। ਤੇ ਇਹ ਦੇਸ਼ ਵੱਡਾ ਬਹੁਤ ਜ਼ਿਆਦਾ, ਬਹੁਤ ਵੱਡਾ। ਜਿਵੇਂ ਜੇ ਆਪਾਂ ਇਹਦੀ ਗੱਲ ਕਰੀਏ, ਜੇ ਮੱਕਾ, ਜਿਹੜਾ ਮੱਕਾ ਮੁੱਖ ਜਗ੍ਹਾ ਇੱਥੋਂ ਦੀ ਸਾਊਦੀ ਦੀ, ਉਹ ਇੱਥੋਂ ਤਕਰੀਬਨ ਚੌਦਾਂ ਪੰਦਰਾਂ ਸੌ ਕਿਲੋਮੀਟਰ ਦੂਰ ਆ। ਜਿਵੇਂ ਆਪਾਂ ਪੰਜਾਬ ਬੈਠੇ ਹੋਈਏ ਤੇ ਆਪਾਂ ਮਹਾਰਾਸ਼ਟਰ ਘੁੰਮਣ ਦੀ ਗੱਲ ਕਰੀਏ, ਇਹ ਬਹੁਤ ਵੱਡਾ। ਤੇ ਜਿਵੇਂ ਬਾਈ ਹੁਣੀ ਆਪਦੇ ਤਜਰਬੇ ਦੱਸੀ ਜਾਂਦੇ ਆ, ਇਹਨਾਂ ਨੇ ਸਾਊਦੀ 'ਚ ਪਹਿਲਾਂ ਕੁਝ ਸਮਾਂ ਲਾਇਆ, ਹੁਣ ਦੁਬਾਰੇ ਸਮਾਂ ਲਾ ਰਹੇ ਆ। ਪਹਿਲਾਂ ਇਹਨਾਂ ਨੇ ਸਮਾਂ ਲਾਇਆ ਮੱਕਾ ਮਦੀਨਾ ਵਾਲੇ ਪਾਸੇ, ਉਧਰ ਆਬਾ ਵਾਲੇ ਪਾਸੇ ਨੂੰ, ਜਿਵੇਂ ਤਬੂਕ ਤਾਬੂਕ ਵਾਲਾ ਪਾਸਾ ਆਪਾਂ ਗੂਗਲ 'ਤੇ ਸਾਰਾ ਦਿਨ ਮੈਪ ਨਕਸ਼ੇ 'ਤੇ ਉਂਗਲਾਂ ਮਾਰਦੇ ਰਹਿੰਦੇ ਹਾਂ, ਤੇ ਉਹ ਵੀ ਇੱਥੋਂ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ ਕਿਲੋਮੀਟਰ ਦੂਰ ਆ। ਬਾਕੀ ਜਿਹੜੇ ਆਪਣੇ ਟਰੱਕਾਂ ਵਾਲੇ ਵੀਰ ਮਿਲਦੇ ਆ, ਉਹ ਆਪਦੇ ਤਜਰਬੇ ਦੱਸਦੇ ਆ ਵੀ ਇਹ ਦੇਸ਼ ਦੇ ਵਿੱਚ ਉਹਨਾਂ ਦੇ ਤਜਰਬੇ ਕਿਵੇਂ ਰਹੇ, ਲੋਕਾਂ ਦਾ ਕਿਵੇਂ ਰਿਹਾ ਮਾਹੌਲ ਚਾਲ। ਉਹਨਾਂ ਗੱਲਾਂ ਤੋਂ ਆਪਾਂ ਨੂੰ ਸਿੱਖਣ ਨੂੰ ਵੀ ਮਿਲ ਜਾਂਦਾ, ਰਾਹ ਦੇ ਵਿੱਚ ਆਪਾਂ ਨੂੰ ਮਦਦ ਮਿਲ ਜਾਂਦੀ ਆ, ਪੰਪ ਕਿੱਥੇ ਆ, ਕਿਵੇਂ ਦਾ ਪੰਪ ਆ, ਉਹ ਸਾਰੀਆਂ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ ਨੇ। ਇਸ ਵੇਲੇ ਆਪਾਂ ਕੁਵੈਤ ਦੇ ਬਾਰਡਰ ਤੋਂ ਤਕਰੀਬਨ ਤਿੰਨ ਸੌ ਕਿਲੋਮੀਟਰ ਦੂਰ ਬੈਠੇ ਹਾਂ ਤੇ ਮੈਨੂੰ ਲੱਗਦਾ ਵੀ ਦੋ ਕੁ ਦਿਨਾਂ ਦੇ ਵਿੱਚ ਆਪਾਂ ਉੱਥੇ ਪਹੁੰਚ ਜਾਂਗੇ, ਕਿਉਂਕਿ ਅਗਲੇ ਦੋ ਦਿਨ ਸਾਈਕਲ ਦੱਬ ਕੇ ਚਲਾਉਣਾ। ਆਪਣੇ ਬੰਦਿਆਂ ਨੂੰ ਇਹਨਾਂ ਮੇਲਿਆਂ ਗੇਲਿਆਂ ਦਾ ਚਾਅ ਇਹੋ ਜਿਹਾ ਹੁੰਦਾ। ਇੱਥੇ ਅੱਸੀ ਦੀ ਸਪੀਡ ਤੇ ਗੱਡੀ ਭਜਾਉਣੀ ਸੀ ਤੇ ਬਾਈ ਹੁਣੀ ਕਹਿੰਦੇ ਮੈਂ ਦੋ ਕੈਮਰੇ ਮਰਵਾ ਕੇ ਆਇਆ। ਅਸਲ ਦੇ ਵਿੱਚ ਗੱਲ ਇਹ ਹੁੰਦੀ ਆ ਵੀ ਇਹ ਇਕੱਲਾ ਆਪਾਂ ਨੂੰ ਨਹੀਂ ਮਿਲਣ ਆਉਂਦੇ, ਇਹ ਅਦਰੇਵਾਂ ਹੁੰਦਾ ਪੰਜਾਬ ਪ੍ਰਤੀ। ਚੰਗਾ ਵੀਰ, ਓਕੇ ਬਾਈ ਸ਼ੇਰੇ, ਨਾਂ ਵੀ ਸੋਹਣਾ ਬਾਈ ਦਾ।
ਜਿੱਥੇ ਕਿਤੇ ਆਪਾਂ ਕੈਂਪਿੰਗ ਕਰਦੇ ਹੁੰਦੇ ਆ, ਕੈਂਪਿੰਗ ਦੇ ਨਾਲ ਨਾਲ ਇੱਕ ਸੋਹਣਾ ਮਾਹੌਲ ਬਣ ਜਾਂਦਾ। ਹੈਲੋ, कैसे हो?
ठीक है भैया।
ठीक है भैया, कहाँ से हो?
ठीक है, ठीक। मैं इंडिया से।
इंडिया कहाँ से?
केरला।
अरे केरला वाले बाबू, धन्यवाद आपका। ਕੇਰਲਾ ਵਾਲੇ ਮਿੱਤਰ ਨੇ ਆਪਾਂ ਨੂੰ, ਆਪ ਯਹੀਂ ਰੈਸਟੋਰੈਂਟ ਪੇ ਹੋ?
हाँ, रेस्टोरेंट।
ਇਹਨੇ ਬਾਈ ਨੇ ਚਾਹ ਬਣਾ ਕੇ ਲਿਆ ਕੇ ਦਿੱਤੀ ਆ। ਐਡੇ ਪਿਆਰੇ ਲੋਕ ਹੁੰਦੇ ਆ। ਕੁਛ ਨੇਪਾਲ ਵਾਲੇ ਬੇਲੀ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ। ਹੁਣ ਇਹਦੇ ਨਾਲ ਇਹ ਕਹਿੰਦਾ, ਯਾਰ ਮੇਰੇ ਵੱਲੋਂ ਚਾਹ ਪੀਓ ਤੁਸੀਂ।
मैं बोला कुछ खाने के लिए तो देगा, बोला खाना खाएगा।
नहीं, खाना हमने अ, खाना है ना, खाना बताया आपको, खाना है, उसकी कोई समस्या नहीं है। धन्यवाद भाई साहब यार, thanks a lot, nice to meet you brother.
अच्छा, शुक्रान शुक्रान। शुक्रान शुक्रान, जज़ाकल्लाह खैर।
ਮੀਂਹ ਪਈ ਜਾਂਦਾ ਅੱਜ, ਆਹ ਕਣੀਆਂ ਕੁਣੀਆਂ ਪੈ ਕੇ ਹਟੀਆਂ ਹੁਣ। ਹਵਾ ਵੀ ਤੇਜ਼ ਆ ਤੇ ਮੀਂਹ ਵੀ ਪੈ ਰਿਹਾ। ਆਹ ਸਾਹਮਣੇ ਜਿਹੜਾ ਕੈਫੇ ਆ, ਉਹ ਵੀ ਖੁੱਲਿਆ ਰਹਿਣਾ ਬਾਰਾਂ ਇੱਕ ਵਜੇ ਤੱਕ, ਤੇ ਇਧਰਲੇ ਪਾਸੇ ਜਿਹੜਾ ਰੈਸਟੋਰੈਂਟ ਆ ਉਹ ਵੀ ਹੈਗਾ। ਠੀਕ ਆ, ਰੌਣਕ ਵਾਲਾ ਮਾਹੌਲ ਆ ਇੱਥੇ। ਤੇ ਦੁਪਹਿਰੇ ਰੋਟੀ ਪਾਣੀ ਸੀਗਾ ਸਾਡੇ ਕੋਲੇ ਤੇ ਉਹ ਚ ਬਚਾ ਲੀਆਂ ਸੀ, ਇਹ ਹੁਣ ਖਾਂਦੇ ਆ ਤੇ ਫਿਰ ਸੌਂਦੇ ਆ। ਠੀਕ ਆ। ਕੁੱਤੇ ਕਾਤੇ ਹੈਗੇ ਇੱਥੇ। ਆਇਆ ਸੀ ਨੇਪਾਲੀ, ਮੈਨੂੰ ਕਹਿੰਦਾ ਆਪਕੋ ਕੁੱਤਾ ਲੋਕ ਥੋੜਾ ਤੰਗ ਕਰੇਗਾ। ਆਹ ਫਿਰਦੇ ਕੁੱਤੇ ਤੇ ਬਿੱਲੀਆਂ ਇੱਥੇ ਇਕੱਠੇ ਰਲ ਕੇ ਰਹਿੰਦੇ ਆ, ਇਕੱਠੇ ਬੈਠੇ ਹੁੰਦੇ ਝਾੜਾਂ ਦੇ ਕੋਲੇ। ਤੇ ਬਾਕੀ ਆਪਾਂ ਮਿਲਦੇ ਆ ਕੱਲ ਦੇ ਸਫ਼ਰ 'ਚ, ਕੱਲ ਦੀ ਵੀਡੀਓ ਦੇ ਨਾਲ ਕਵੈਤ ਵਾਲੇ ਰਾਹ ਤੇ। ਤੇ ਕਵੈਤ ਦੋ ਦਿਨਾਂ 'ਚ ਆਪਾਂ ਦੋ ਕੁ ਦਿਨਾਂ ਦੇ ਵਿੱਚ ਪਹੁੰਚ ਜਾਂਗੇ। ਮਿਲਦੇ ਆ ਆਪਾਂ ਬਾਈ ਨਵੇਂ ਰਾਹਾਂ ਤੇ, ਨਵੇਂ ਸਫ਼ਰਾਂ ਤੇ, ਸੋਹਣੇ ਦੇਸ਼ ਕਵੈਤ ਵੱਲ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਬਹੁਤ ਸਾਰੇ ਮਿੱਤਰ ਬੇਲੀ ਕਹਿ ਦਿੰਦੇ ਆ ਵੀ ਵੀਡੀਓ ਤੁਹਾਡੀਆਂ ਸਾਹਮਣੇ ਸ਼ੋਅ ਨਹੀਂ ਹੁੰਦੀਆਂ ਜਦੋਂ YouTube ਖੋਲ੍ਹਦੇ ਆ। ਇਹ YouTube ਦਾ ਆਪਦਾ ਹਿਸਾਬ ਕਿਤਾਬ ਹੁੰਦਾ, ਐਲਗੋਰਿਥਮਾਂ ਦਾ, ਕਦੇ ਗਾਂਹ ਪਿਛਾਂਹ ਕਰਦਾ ਰਹਿੰਦਾ ਕੰਮ। ਤੇ ਮਾੜਾ ਜਿਹਾ ਲਾਈਕ ਕਰ ਦੋਗੇ, ਉਹਦੇ ਨਾਲ ਵੀਡੀਓ ਦੁਬਾਰੇ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਮਿਲਦੇ ਆ ਵੀਰੇ ਆਪਾਂ, ਸਤਿ ਸ੍ਰੀ ਅਕਾਲ।